ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ deep state ਨੇ ਇੰਡੀਆ ਦੇ ਵਿੱਚ ਕਿਵੇਂ ਤਖਤਾ ਪਲਟ ਕੀਤਾ। Deep state ਕੋਈ ਇੱਕ ਬੰਦਾ ਨਹੀਂ ਹੁੰਦਾ, ਇਹ ਇੱਕ ਇੰਟੈਲੀਜੈਂਸ ਏਜੰਸੀ ਵੀ ਹੋ ਸਕਦੀ ਆ, ਕੋਈ ਅਫਸਰਸ਼ਾਹੀ ਵੀ ਹੋ ਸਕਦੀ ਆ। ਅੱਜ ਦੀ ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ deep state ਨੇ ਕਿਵੇਂ ਕਾਂਗਰਸ ਦੀ ਗਵਰਨਮੈਂਟ ਤੋੜੀ ਤੇ BJP ਦੀ ਗਵਰਨਮੈਂਟ ਨੂੰ ਰਾਜ ਦੇ ਵਿੱਚ ਲਿਆਂਦਾ। Deep state ਦਾ ਸਭ ਤੋਂ ਪਹਿਲਾ ਵਾਧਾ ਇਹੀ ਹੁੰਦਾ ਵਾ ਕਿ ਉਹ ਇਨਵਿਜ਼ੀਬਲ ਹੁੰਦੀ ਆ ਤੇ ਬਿਹਾਈਂਡ ਦੀ ਕਰਟਨ ਕੰਮ ਕਰਦੀ ਆ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਆ ਕਿ 1980 ਤੋਂ 1999 ਤੱਕ ਕਾਂਗਰਸ ਦੀ ਸਰਕਾਰ ਸੀ ਤੇ 2004 ਤੋਂ 2014 ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ, ਜਿਹਦੇ ਵਿੱਚ ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀ। ਜੰਮੂ ਕਸ਼ਮੀਰ ਦੇ ਵਿੱਚ ਪਹਿਲਾਂ ਦੋ ਰੀਜਨਲ ਪਾਰਟੀਆਂ ਹੁੰਦੀਆਂ ਸੀ, ਇੱਕ ਨੈਸ਼ਨਲ ਕਾਨਫਰੰਸ ਜਿਹਦੇ ਹੈੱਡ ਸ਼ੇਖ ਅਬਦੁੱਲਾ ਜੀ ਸਨ ਤੇ ਦੂਜੀ ਡੈਮੋਕ੍ਰੈਟਿਕ ਨੈਸ਼ਨਲ ਕਾਨਫਰੰਸ ਜਿਹੜੀ ਕਿ ਮੁਹੰਮਦ ਮੁਫਤੀ ਸਾਹਿਬ ਚਲਾਉਂਦੇ ਸਨ, ਤੇ ਕਾਂਗਰਸ ਦੀ ਕੋਈ ਵੀ ਬ੍ਰਾਂਚ ਜਾਂ ਪਹੁੰਚ ਜੰਮੂ ਕਸ਼ਮੀਰ ਦੇ ਵਿੱਚ ਨਹੀਂ ਸੀ। ਕਾਂਗਰਸ ਨੇ ਆਪਣੀ ਪਾਰਟੀ ਦਾ ਜੰਮੂ ਐਂਡ ਕਸ਼ਮੀਰ ਦੇ ਵਿੱਚ ਪਸਾਰ ਕਰਨਾ ਚਾਹਿਆ ਤੇ ਮੁਫਤੀ ਮੁਹੰਮਦ ਸਾਹਿਬ ਨੂੰ ਸੀਐਮ ਬਣਾਉਣ ਦਾ ਵਾਅਦਾ ਵੀ ਕੀਤਾ, ਪਰ ਇਹਨਾਂ ਸਭ ਚੀਜ਼ਾਂ ਨੂੰ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਲੈ ਕੇ ਜਾਣ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਣਾ ਸੀ ਤੇ ਜਿਹਦੇ ਕਰਕੇ ਕਾਂਗਰਸ ਨੇ ਮੁਫਤੀ ਮੁਹੰਮਦ ਸਾਹਿਬ ਦੀ ਪਿੱਠ ਪਿੱਛੇ ਸ਼ੇਖ ਅਬਦੁੱਲਾ ਨਾਲ ਹੱਥ ਮਿਲਾ ਲਿਆ ਤੇ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਨ ਲੱਗੇ, ਜਿਸ ਤੋਂ ਬਾਅਦ ਕਿ ਮੁਫਤੀ ਮੁਹੰਮਦ ਸਾਹਿਬ ਬਹੁਤ ਜ਼ਿਆਦਾ ਨਾਰਾਜ਼ ਹੋ ਗਏ ਤੇ ਉਹਨਾਂ ਨੇ ਕਾਂਗਰਸ ਦਾ ਪੱਲਾ ਛੱਡ ਦਿੱਤਾ। ਜਦੋਂ ਬਾਅਦ ਦੇ ਵਿੱਚ BJP government ਆਈ ਤਾਂ ਉਹਨਾਂ ਨੇ, ਜੋ ਕਿ ਹੁਣ ਦੇ NSA ਨੇ ajit doval, ਉਹਨਾਂ ਨੂੰ ਮੁਫਤੀ ਮੁਹੰਮਦ ਸਾਹਿਬ ਦੇ ਕੋਲ ਜੰਮੂ ਐਂਡ ਕਸ਼ਮੀਰ ਭੇਜਿਆ ਤੇ ਮੁਫਤੀ ਮੁਹੰਮਦ ਸਾਹਿਬ ਦੀ ਤੇ ajit doval ਦੀ ਡੂੰਘੀ ਦੋਸਤੀ ਪੈ ਗਈ, ਜਿਸ ਤੋਂ ਬਾਅਦ ਕਿ ਮੁਫਤੀ ਮੁਹੰਮਦ ਸਾਹਿਬ ਨੇ ਕਾਂਗਰਸ ਦਾ ਪੱਲਾ ਛੱਡ ਕੇ ਜਨ ਮੋਰਚਾ ਪਾਰਟੀ ਜੁਆਇਨ ਕਰ ਲਈ ਤੇ ਉੱਥੋਂ ਉਹਨਾਂ ਨੂੰ ਕੈਬਨਿਟ ਪੋਜੀਸ਼ਨ ਦੀ ਵੀ ਆਫਰ ਹੋਈ। ਤੇ ajit doval ਸਾਹਿਬ ਦਾ ਉਹਨਾਂ ਦੀ ਨਵੀਂ ਪਾਰਟੀ PCP ਜੋ ਬਾਅਦ ਵਿੱਚ ਉਹਨਾਂ ਨੇ ਬਣਾਈ, ਉਹਦੇ ਵਿੱਚ ਵੀ ਬਾਕੀ ਇੰਟੈਲੀਜੈਂਸ ਅਫਸਰਾਂ ਵੱਲੋਂ ਪੂਰਾ ਹੱਥ ਦੱਸਿਆ ਜਾਂਦਾ, ਜਿਸ ਤੋਂ ਬਾਅਦ ਕਿ ਕਾਂਗਰਸ ajit doval ਸਾਹਿਬ ਨਾਲ ਕਾਫੀ ਨਾਰਾਜ਼ ਹੋ ਗਈ। ਅਤੇ ਉਹਨਾਂ ਦਾ ਜਦੋਂ IB ਦੇ ਡਾਇਰੈਕਟਰ ਬਣਨ ਦਾ ਟਾਈਮ ਸੀ ਤਾਂ IB ਦੇ ਡਾਇਰੈਕਟਰ ਦਾ ਕਾਰਜਕਾਲ 2 ਸਾਲ ਦਾ ਹੁੰਦਾ, ਜਦੋਂ ਕਿ ਉਹਨਾਂ ਦਾ ਘਟਾ ਕੇ ਸਿਰਫ 8 ਮਹੀਨੇ ਦਾ ਕਰ ਦਿੱਤਾ ਗਿਆ। ਜਿਸ ਤੋਂ ਬਾਅਦ ਕਿ ajit doval ਜੀ ਭਾਵੇਂ ਆਪਣੀ ਪਰਸਨਲ ਕਪੈਸਿਟੀ ਦੇ ਵਿੱਚ ਦੇਸ਼ ਲਈ ਕੰਮ ਕਰਦੇ ਰਹੇ, ਪਰ ਉਹਨਾਂ ਦੇ ਮਨ ਦੇ ਵਿੱਚ ਵੀ ਕਾਂਗਰਸ ਪ੍ਰਤੀ ਨਾਰਾਜ਼ਗੀ ਆ ਗਈ, ਕਿਉਂਕਿ ਜਿੰਨੇ ਵੀ ਡਾਇਰੈਕਟਰ IB ਦੇ ajit doval ਸਾਹਿਬ ਤੋਂ ਬਾਅਦ ਵਿੱਚ ਸਨ, ਸਾਰਿਆਂ ਨੂੰ ਹੀ 2 ਸਾਲ ਦਾ ਕਾਰਜਕਾਲ ਦਿੱਤਾ ਗਿਆ, ਪਰ ajit doval ਜੀ ਨਾਲ ਪੱਖਪਾਤ ਕੀਤਾ ਗਿਆ। ਜਦੋਂ ajit doval ਜੀ ਆਪਣੀ ਪਰਸਨਲ ਕਪੈਸਿਟੀ ਦੇ ਵਿੱਚ ਦੇਸ਼ ਲਈ ਕੰਮ ਕਰ ਰਹੇ ਸਨ ਤਾਂ ਉਹਨਾਂ ਦਾ ਮੇਲ RSS ਦੇ ਏਕਨਾਥ ਰਾਣਾ ਦੇ ਨਾਲ ਹੁੰਦਾ, ਜੋ ਕਿ ਉਸ ਟਾਈਮ ਵਿਵੇਕਾਨੰਦ ਫਾਊਂਡੇਸ਼ਨ ਚਲਾ ਰਹੇ ਸਨ।
ਜਿਸ ਦਾ ਮਕਸਦ ਕਿ ਦੇਸ਼ ਦੀ ਨੈਸ਼ਨਲ ਸਿਕਿਉਰਿਟੀ ਲਈ ਕੰਮ ਕਰਨਾ, ਸੈਮੀਨਾਰ ਕਰਨੇ ਤੇ ਹੋਰ ਕੰਮ ਦੇਸ਼ ਦੀ ਸੇਵਾ ਲਈ ਉਹ ਕਰਦੇ ਸਨ। ਇਹਨਾਂ ਦੀਆਂ ਦੋ ਹੋਰ ਬ੍ਰਾਂਚਾਂ ਸਨ, ਇੱਕ ਸੀ ਵਿਵੇਕਾਨੰਦ ਇੰਟਰਨੈਸ਼ਨਲ ਫਾਊਂਡੇਸ਼ਨ, ਨੰਬਰ 2 ਤੇ ਸੀ ਇੰਡੀਆ ਫਾਊਂਡੇਸ਼ਨ। ਇੰਡੀਆ ਫਾਊਂਡੇਸ਼ਨ ਨੂੰ ਇਹਨਾਂ ਦੇ ਯੰਗ ਲੀਡਰਾਂ ਦੀ ਬ੍ਰਾਂਚ ਸਮਝਿਆ ਜਾਂਦਾ ਸੀ, ਜਿਹਦੇ ਵਿੱਚ ਕਿ ਸੁਰੇਸ਼ ਪ੍ਰਭੂ ਜੋ ਕਿ ਕੈਬਨਿਟ ਮੰਤਰੀ ਨੇ ਤੇ ਨਿਰਮਲਾ ਸੀਤਾਰਮਨ ਜੀ ਜੋ ਕਿ ਇੰਡੀਆ ਦੇ ਫਾਈਨਾਂਸ ਮਿਨਿਸਟਰ ਨੇ, ਉਹ ਸੀਗੇ। ਇਹ ਲੋਕੀ ਕਾਨਫਰੰਸਾਂ ਕਰਾਉਂਦੇ ਸੀ, ਹੋਰ ਕੰਮ ਦੇਸ਼ ਲਈ ਕਰਦੇ ਸੀ ਤੇ ਇੱਕ ਦੋ ਵਾਰ ਜਿੱਦਾਂ ਬੰਗਲਾਦੇਸ਼ ਲੈਂਡ ਡਿਸਪਿਊਟ ਦਾ ਕਾਂਗਰਸ ਦਾ ਜੋ ਸਟੈਂਡ ਸੀ, ਇਹਨਾਂ ਨੇ ਸੈਮੀਨਾਰ ਕਰਕੇ ਈਵਨ ਕਾਂਗਰਸ ਦੀ ਵੀ ਸਪੋਰਟ ਕੀਤੀ। ਪਰ ਮੇਨ ਗੇਮ ਚੇਂਜਰ ਉਦੋਂ ਆਇਆ ਜਦੋਂ 2011 ਦੇ ਵਿੱਚ ajit doval ਦੇ ਬੇਟੇ ਸ਼ੌਰਯ ਡੋਵਾਲ ਇੰਡੀਆ ਆ ਗਏ, ਜੋ ਕਿ ਬਾਹਰ ਕਿਸੇ ਦੇਸ਼ ਦੇ ਵਿੱਚ ਇਨਵੈਸਟਮੈਂਟ ਬੈਂਕਰ ਸਨ। ਇਨਵੈਸਟਮੈਂਟ ਬੈਂਕਰ ਹੋਣ ਦੇ ਨਾਤੇ ਉਹਨਾਂ ਨੂੰ ਪੂਰਾ ਤੇ ਪ੍ਰੋਪਰ ਪਤਾ ਸੀ ਕਿ ਮਨੀ ਲਾਂਡਰਿੰਗ ਕਿਵੇਂ ਹੁੰਦੀ ਆ, ਬਲੈਕ ਮਨੀ ਦੇਸ਼ ਚੋਂ ਕਿਵੇਂ ਬਾਹਰ ਜਾਂਦਾ। ਸਾਰੀਆਂ ਰਿਪੋਰਟਾਂ ਉਹਨਾਂ ਤੱਕ ਪਹੁੰਚਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਜਿਹੜੀ ਇਨਵੈਸਟਮੈਂਟ ਬੈਂਕਰ ਲੌਬੀ ਆ, ਜਿਹੜੇ ਵੱਡੇ ਲੀਡਰ ਜਾਂ ਕਰਪਟ ਕੰਟਰੀਆਂ ਦੇ ਪੋਲੀਟੀਸ਼ੀਅਨ ਆਪਣੇ ਪੈਸੇ ਕਮਾਉਣ ਨੂੰ ਯੂਜ਼ ਕਰਦੇ ਆ, ਉਹ ਬਿਲਕੁਲ ਇਹਨਾਂ ਦੀ ਸਲਾਹ ਲੈਂਦੇ ਆ। ਇਹ ਵੱਡੇ ਪੋਲੀਟੀਸ਼ੀਅਨਾਂ ਦੇ ਸੀਏ ਵਾਂਗੂ ਹੀ ਕੰਮ ਕਰਦੇ ਆ, ਉਹਨਾਂ ਨੂੰ ਹੈਜ ਫੰਡ ਵਗੈਰਾ ਹੋਰ ਬਹੁਤ ਚੀਜ਼ਾਂ ਬਾਰੇ ਇਹ ਸਲਾਹ ਦਿੰਦੇ ਆ। ਤੇ ਜਿਵੇਂ ਆਪਾਂ ਗੱਲ ਕਰ ਰਹੇ ਸੀ, ਮੇਨ ਗੇਮ ਚੇਂਜਰ ਆਇਆ 2011 ਦੇ ਵਿੱਚ, ਜਦੋਂ ਇਹਨਾਂ ਦੀ ਇੱਕ ਬਲੈਕ ਮਨੀ ਤੇ ਰਿਪੋਰਟ ਪਬਲਿਸ਼ ਹੋਈ, ਜੋ ਕਿ ਵਿਵੇਕਾਨੰਦ ਫਾਊਂਡੇਸ਼ਨ ਵਾਲਿਆਂ ਨੇ ਕਾਂਗਰਸ ਨੂੰ ਦੇਣ ਦੀ ਬਜਾਏ ਉਹਨਾਂ ਨੇ BJP ਨੂੰ ਇਹ ਰਿਪੋਰਟ ਸਬਮਿਟ ਕੀਤੀ, ਜਿਸ ਤੋਂ ਬਾਅਦ ਕੀ ਰੌਲਾ ਪੈ ਗਿਆ ਜੋ ਕਿ ਨੈਚੁਰਲੀ ਸੀ, ਤੇ ਅੰਨਾ ਹਜ਼ਾਰੇ ਜੀ ਇਸ ਰਿਪੋਰਟ ਦੇ ਪਬਲਿਸ਼ ਹੋਣ ਤੋਂ ਬਾਅਦ ਭੁੱਖ ਹੜਤਾਲ ਤੇ ਬੈਠ ਗਏ ਤੇ ਹੋਰ ਕਈ ਲੋਕ ਜਿਵੇਂ ਅਰਵਿੰਦ ਕੇਜਰੀਵਾਲ ਜੀ, ਆਮ ਜਨਤਾ ਤੇ ਭਾਜਪਾ ਦੇ ਕੁਝ ਲੀਡਰ ਵੀ ਉਹਨਾਂ ਦੀ ਸਪੋਰਟ ਵਿੱਚ ਆ ਗਏ। ਬਾਬਾ ਰਾਮਦੇਵ ਨੇ ਤਾਂ ਸਟੇਜ ਤੋਂ ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਕਹਿ ਕੇ ਕਾਂਗਰਸ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ। ਇਹ ਸਭ ਹੋਣ ਤੋਂ ਬਾਅਦ ਭਾਵੇਂ ਕਿ ਇੰਟੈਲੀਜੈਂਸ ਬਿਊਰੋ ਵੱਲੋਂ ਕਾਂਗਰਸ ਨੇ ਵਿਵੇਕਾਨੰਦ ਫਾਊਂਡੇਸ਼ਨ ਨੂੰ ਫਲੈਗ ਕਰਵਾ ਦਿੱਤਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਕਾਂਗਰਸ ਦਾ ਜਿਹੜਾ ਨੁਕਸਾਨ ਹੋਣਾ ਸੀ ਉਹ ਹੋਇਆ, ਲੋਕਾਂ ਨੇ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਕਰਪਸ਼ਨ ਦੇ ਮੁੱਦੇ ਇੰਡੀਆ 'ਚ ਇੱਕ ਵਾਰ ਫੇਰ ਉੱਠਣ ਲੱਗੇ। ਇਸ ਸਮੇਂ ਵਿੱਚ ਤੁਹਾਨੂੰ ਸਭ ਨੂੰ ਯਾਦ ਹੀ ਹੋਣਾ ਕਿ ਲੋਕਪਾਲ ਬਿੱਲ ਦਾ ਮੁੱਦਾ ਵੀ ਆਇਆ ਸੀ। ਉਦੋਂ ਪੂਰਾ ਰੌਲਾ ਪੈਣ ਤੋਂ ਬਾਅਦ ਕਾਂਗਰਸ ਅਗਲੇ ਇਲੈਕਸ਼ਨ ਹਾਰ ਜਾਂਦੀ ਆ ਤੇ BJP ਦੀ ਗਵਰਨਮੈਂਟ ਸੈਂਟਰ ਦੇ ਵਿੱਚ ਬਣ ਜਾਂਦੀ ਆ ਤੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੀ ਬਣ ਜਾਂਦੇ ਆ, ਜਿਨ੍ਹਾਂ ਨੇ ਕਿ ਪਹਿਲਾਂ ਵਾਅਦਾ ਕੀਤਾ ਸੀ ਕਿ ਮੈਂ ਸਿਰਫ ਲੋਕ ਭਲਾਈ ਲਈ ਤੇ ਸਮਾਜ ਸੇਵੀ ਕੰਮ ਕਰਾਂਗਾ ਤੇ ਕਦੇ ਵੀ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਨਹੀਂ ਆਵਾਂਗਾ। ਇਸ ਤੋਂ ਬਾਅਦ ਜਦੋਂ BJP power ਚ ਆਉਂਦੀ ਆ ਤਾਂ ਉਹ ਆਪਣੇ ਪਾਵਰ ਚ ਆਉਣ ਤੋਂ ਜਸਟ ਬਾਅਦ ਯਾਨੀ 30 ਮਈ 2014 ਨੂੰ Ajit Doval ਜੀ ਨੂੰ NSA ਯਾਨੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਾ ਦਿੰਦੀ ਆ, ਜੋ ਕਿ ਹੁਣ ਤੱਕ ਦੇ ਸਭ ਤੋਂ ਲੰਬੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਤੇ ਉਹ ਲਗਾਤਾਰ ਆਪਣੀ ਤੀਜੀ ਟਰਮ ਦੇ ਵਿੱਚ ਕੰਮ ਕਰ ਰਹੇ ਆ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਜਿੱਦਾਂ ਪਰਦੇ ਦੇ ਸਾਹਮਣੇ ਇੱਕ ਪ੍ਰਾਈਮ ਮਿਨਿਸਟਰ ਜਾਂ ਚੀਫ ਮਿਨਿਸਟਰ ਸਰਕਾਰ ਚਲਾ ਰਿਹਾ, ਸਿਰਫ ਉਹੀ ਪਾਵਰਫੁਲ ਨਹੀਂ ਹੈਗੇ। Deep state ਹੋਰ ਬਹੁਤ ਚੀਜ਼ਾਂ ਨਾਲ ਇਹਨਾਂ ਨੂੰ ਇਨਫਲੂਐਂਸ ਕਰ ਸਕਦੀ ਆ, ਇਹਨਾਂ ਨੂੰ ਖਰਾਬ ਕਰ ਸਕਦੀ ਆ, ਸਰਕਾਰ ਦੇ ਫੈਸਲੇ ਬਦਲਵਾ ਸਕਦੀ ਆ। ਜਿਹੜਾ deep state ਆ, ਸਰਕਾਰ ਦੀਆਂ ਕਈ ਪਾਲਿਸੀਆਂ ਨੂੰ ਵੀ ਉਹੀ ਚੇਂਜ ਕਰਾਉਂਦਾ। ਇਸ ਵੀਡੀਓ ਦੇ ਵਿੱਚ ਜੋ ਵੀ ਗੱਲਾਂ ਅਸੀਂ ਤੁਹਾਨੂੰ ਕੀਤੀਆਂ ਜਾਂ ਤੁਹਾਨੂੰ ਦੱਸੀਆਂ, ਇਹ ਸਾਡੇ ਮਨ ਦੀ ਕੋਈ ਬਣਾਈ ਹੋਈ ਗੱਲ ਨਹੀਂ, ਨਾ ਕੋਈ ਅਫਵਾਹ ਵਾ। ਇਹਦੇ ਸਾਰੇ ਸੋਰਸ ਤੇ ਸਾਰੀ ਜਾਣਕਾਰੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਸਿਰਫ ਫੈਕਚੁਅਲ ਗੱਲ ਹੀ ਲੋਕਾਂ ਨੂੰ ਦੱਸੀਏ। ਇਸ ਲਈ ਜੇ ਤੁਸੀਂ ਕਿਸੇ ਹੋਰ ਟੌਪਿਕ ਤੇ ਵੀ ਜਾਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਵਿੱਚ ਦੱਸੋ। ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਇਹ ਵੀ ਦੱਸੋ ਤੇ ਸਾਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇਸ ਤਰ੍ਹਾਂ ਦੀ ਜਾਣਕਾਰੀ ਲਈ ਸਾਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਤਰ੍ਹਾਂ ਦੀ ਜਾਣਕਾਰੀ ਅਸੀਂ ਤੁਹਾਡੇ ਲਈ ਲਿਆਉਂਦੇ ਰਵਾਂਗੇ। Thank you.